ਅਗਰ ਅਸੀਂ ਚੋਪਰ ਦੇ ਵਿੱਚ ਬਰੋਕਲੀ, ਪਿਆਜ਼, ਹਰੀ ਮਿਰਚ ਔਰ ਮੂਲੀਆਂ ਦੇ ਪੱਤੇ, ਲਸਣ ਔਰ ਸੁੱਕੇ ਮਸਾਲੇ ਵਿੱਚ ਪਾ ਦੇਵਾਂਗੇ ਤਾਂ ਇਹ ਬਹੁਤ ਵਧੀਆ ਮਟੀਰੀਅਲ ਬਣ ਜਾਏਗਾ। ਤੇ ਉਸ ਤੋਂ ਬਾਅਦ ਅਸੀਂ ਇਸ ਮਟੀਰੀਅਲ ਦਾ ਕੀ ਕਰਾਂਗੇ? ਵਧੀਆ ਵਧੀਆ ਪਰੌਂਠੇ ਬਣਾਵਾਂਗੇ। ਮੈਂ ਸਾਰਾ ਮਟੀਰੀਅਲ ਇਹਦੇ 'ਚ ਪਾਉਣ ਲੱਗੀ ਹਾਂ ਔਰ ਇਹ ਬਹੁਤ ਹੀ ਹੈਲਦੀ ਤੇ ਟੇਸਟੀ ਪਰੌਂਠੇ ਬਣਦੇ ਨੇ, ਮਜ਼ਾ ਆ ਜਾਂਦਾ ਇੱਕ ਵਾਰੀ ਖਾ ਕੇ। ਜਿੰਨਾ ਜਿੰਨਾ ਮਟੀਰੀਅਲ ਆਉਂਦਾ, ਤੁਸੀਂ ਓਨਾ ਓਨਾ ਪਾ ਕੇ ਇਹਨੂੰ ਚੌਪ ਕਰ ਲਓ। ਇੰਨਾ ਕੁ ਬਰੀਕ ਕਰਨਾ ਜਿੰਨਾ ਕੁ ਸਾਡੀ ਪਰੌਂਠੀ ਦੇ ਵਿੱਚ ਅੱਛੀ ਤਰ੍ਹਾਂ ਆ ਜਾਏ। ਜ਼ਿਆਦਾ ਬਰੀਕ ਵੀ ਨਹੀਂ ਕਰਨਾ ਔਰ ਜ਼ਿਆਦਾ ਮੋਟਾ ਵੀ ਨਹੀਂ ਰਹਿਣ ਦੇਣਾ, ਠੀਕ ਹੈ ਜੀ। ਬਰੋਕਲੀ ਦੀ ਤੁਸੀਂ ਸਬਜ਼ੀ, ਪਕੌੜੇ ਬਹੁਤ ਖਾਧੇ ਹੋਣੇ ਆ, ਪਰ ਅੱਜ ਕਣਕ ਦੇ ਆਟੇ ਦੀ ਰੋਟੀ ਵੀ ਖਾ ਕੇ ਦੇਖੋ, ਬਹੁਤ ਹੀ ਵਧੀਆ ਬਣਦੇ ਨੇ ਇਹ ਪਰੌਂਠੇ। ਮੈਂ ਬਰੋਕਲੀ ਨੂੰ ਦੇਖੋ ਬਰੀਕ ਬਰੀਕ ਚੋਪਰ ਦੇ ਵਿੱਚ ਹੀ ਕਰ ਦਿੱਤਾ, ਚੌਪ ਕਰ ਦਿੱਤਾ ਅੱਛੀ ਤਰ੍ਹਾਂ। ਹੁਣ ਮੈਂ ਇਹਦਾ ਪਾਣੀ ਨਿਕਾਲਾਂਗੀ ਸਾਰਾ, ਕਿਉਂਕਿ ਇਹਦੇ 'ਚ ਅਗਰ ਪਾਣੀ ਰਹਿ ਗਿਆ ਤਾਂ ਸਾਡੇ ਪਰੌਂਠੇ ਨਹੀਂ ਅੱਛੇ ਬਣਨੇ। ਤੇ ਜਦੋਂ ਅਸੀਂ ਇਹਨੂੰ ਗ੍ਰਾਈਂਡ ਕਰਨੇ ਆ ਜਾਂ ਚੌਪ ਕਰਨੇ ਆ ਤੇ ਇਹਦੇ 'ਚ ਥੋੜ੍ਹਾ ਬਹੁਤਾ ਪਾਣੀ ਰਹਿ ਜਾਂਦਾ। ਹੁਣ ਅਸੀਂ ਇਹਦੇ 'ਚੋਂ ਸਾਰਾ ਪਾਣੀ ਕੱਢਾਂਗੇ, ਫਿਰ ਸੁੱਕੇ ਮਸਾਲੇ ਪਾਵਾਂਗੇ। ਠੀਕ ਹੈ ਜੀ। ਸੁੱਕੇ ਮਸਾਲੇ ਵਿੱਚ ਮੈਂ ਆਮਚੂਰਨ ਲਿਆ, ਜਵੈਣ ਲਈ ਹੈ, ਨਮਕ ਲਿਆ ਔਰ ਸੁੱਕਾ ਧਨੀਆ ਔਰ ਗਰਮ ਮਸਾਲਾ। ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਜਾਣਗੀਆਂ। ਜਵੈਣ ਜ਼ਰੂਰ ਪਾਣੀ ਹੈ, ਜਵੈਣ ਨਾਲ ਬਹੁਤ ਹੈਲਦੀ ਨਾਸ਼ਤਾ ਬਣ ਜਾਂਦਾ ਹੈ। ਮੈਂ ਬਰੋਕਲੀ ਤੇ ਮੱਕੀ ਦੀ ਰੋਟੀ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ, ਇੱਕ ਵਾਰੀ ਜ਼ਰੂਰ ਦੇਖਣਾ। ਮੱਕੀ ਤੇ ਕਣਕ ਦੀ ਅਲੱਗ-ਅਲੱਗ ਟੇਸਟ, ਬਹੁਤ ਹੀ ਵਧੀਆ ਤੇ ਸੌਫਟ ਪਰੌਂਠੀ ਬਣਦੀ ਹੈ ਔਰ ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਨੇ। ਠੀਕ ਹੈ ਜੀ। ਹੁਣ ਅਸੀਂ ਇਹਦੇ ਚੋਂ ਅੱਛੀ ਤਰ੍ਹਾਂ ਪਾਣੀ ਨਿਚੋੜ ਲੈਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਨਮਕ, ਮਿਰਚ, ਮਸਾਲੇ ਪਾਵਾਂਗੇ। ਹਾਂਜੀ, ਬਰੋਕਲੀ ਵਿੱਚੋਂ ਮੈਂ ਪੂਰਾ ਪਾਣੀ ਕੱਢ ਦਿੱਤਾ ਹੈ, ਬਿਲਕੁਲ ਸੁੱਕੇ ਸੁੱਕੇ ਦੇਖੋ, ਕਿਉਂਕਿ ਪਰੌਂਠੀਆਂ ਦੇ ਵਿੱਚ ਜਦੋਂ ਅਸੀਂ ਪਾਉਂਦੇ ਹਾਂ ਤੇ ਪਾਣੀ ਵਿੱਚੋਂ ਨਿਕਲ ਜਾਵੇ ਤਾਂ ਪਰੌਂਠੀ ਬਹੁਤ ਖਰਾਬ ਹੋ ਜਾਂਦੀ ਹੈ। ਹੁਣ ਅਸੀਂ ਇਹਦੇ ਵਿੱਚ ਸੁੱਕੇ ਮਸਾਲੇ ਪਾ ਦਾਂਗੇ। ਬਹੁਤ ਹੀ ਹੈਲਦੀ ਤੇ ਟੇਸਟੀ ਪਰੌਂਠਾ ਬਣਦਾ ਹੈ। ਬੱਚਿਆਂ ਨੂੰ ਸੀਜ਼ਨਲੀ ਜਿਹੜੀਆਂ ਵੀ ਫਰੂਟ ਵੈਜੀਟੇਬਲ ਆਉਂਦੇ ਨੇ, ਜ਼ਰੂਰ ਖਵਾਇਆ ਕਰੋ, ਕਿਉਂਕਿ ਦੇਖੋ, ਜਦੋਂ ਅਸੀਂ ਬੱਚਿਆਂ ਨੂੰ ਹੈਲਦੀ ਫੂਡ ਦੇਵਾਂਗੇ ਤਾਂ ਬੱਚੇ ਹੈਲਦੀ ਰਹਿਣਗੇ ਤੇ ਤੰਦਰੁਸਤ ਰਹਿਣਗੇ। ਠੀਕ ਹੈ ਜੀ। ਤੇ ਇਹ ਜ਼ਰੂਰ ਇੱਕ ਵਾਰੀ ਖਵਾ ਕੇ ਦੇਖਣਾ ਪਰੌਂਠੇ, ਬੱਚੇ ਬਹੁਤ ਪਸੰਦ ਕਰਨਗੇ, ਕਿਉਂਕਿ ਬੱਚਿਆਂ ਨੂੰ ਟੇਸਟ ਸਿਰਫ ਚਾਹੀਦਾ ਹੁੰਦਾ ਵੇ। ਐਸੇ ਬਹਾਨੇ ਅਸੀਂ ਉਹਨਾਂ ਨੂੰ ਸੀਜ਼ਨ ਵਿੱਚ ਜਿਹੜੀਆਂ ਵੈਜੀਟੇਬਲ ਆਉਂਦੀਆਂ ਨੇ, ਉਹ ਵੀ ਖਵਾ ਦਿੰਦੇ ਹਾਂ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਪਰੌਂਠੀ ਬਣਾ ਕੇ ਦਿਖਾਉਂਦੀ ਹਾਂ। ਬਹੁਤ ਹੀ ਵਧੀਆ ਤੇ ਟੇਸਟੀ ਪਰੌਂਠੀ ਬਣਦੀ, ਇੰਨੀ ਸੌਫਟ ਬਣਦੀ ਹੈ। ਤੇ ਮੈਂ ਦੋ ਤਿੰਨ ਤਰੀਕਿਆਂ ਨਾਲ ਤੁਹਾਨੂੰ ਦੱਸਾਂਗੀ ਅਲੱਗ-ਅਲੱਗ ਪਰੌਂਠੀ ਬਣਾਉਣੀ। ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲੇ ਅਸੀਂ ਪੇੜਾ ਲਵਾਂਗੇ। ਜ਼ਿਆਦਾ ਹੈਵੀ ਨਹੀਂ ਪੇੜਾ ਲੈਣਾ, ਬਿਲਕੁਲ ਛੋਟਾ ਲੈਣਾ। ਛੋਟੀਆਂ ਛੋਟੀਆਂ ਬਿਲਕੁਲ ਪਰੌਂਠੀਆਂ ਬਣਾਓਗੇ ਤਾਂ ਬਹੁਤ ਹੀ ਵਧੀਆ ਬਣਨਗੀਆਂ। ਇਹਨੂੰ ਅੱਛੀ ਤਰ੍ਹਾਂ ਵੇਲ ਲੈਣਾ ਅਸੀਂ।
ਪੂਰੀ ਵੇਲੋਗੇ ਤੁਸੀਂ, ਫਿਰ ਉਸ ਤੋਂ ਬਾਅਦ ਹਲਕੇ ਸੇਕ ਤੇ ਬਣਾਉਣਾ, ਕਿਉਂਕਿ ਸਾਡੀ ਬਰੋਕਲੀ ਕੱਚੀ ਹੈ, ਅਸੀਂ ਬੋਇਲ ਨਹੀਂ ਕੀਤੀ। ਤੇ ਤੁਸੀਂ ਜੇ ਤੇਜ਼ ਸੇਕ ਤੇ ਬਣਾਓਗੇ ਤਾਂ ਸਾਡੀ ਜਿਹੜੀ ਬਰੋਕਲੀ ਉਹ ਕੱਚੀ ਰਹਿ ਜਾਏਗੀ। ਸਭ ਤੋਂ ਪਹਿਲੇ ਤੁਸੀਂ ਇਹਨੂੰ ਸੈਂਟਰ ਦੇ ਵਿੱਚ ਰੱਖ ਦੇਣਾ, ਬਰੋਕਲੀ ਨੂੰ ਸੈਂਟਰ 'ਚ ਰੱਖਣਾ ਔਰ ਇਹਦਾ ਅਸੀਂ ਇੱਕ ਪੋਕਟ ਬਣਾ ਲਾਂਗੇ। ਇਸ ਤਰ੍ਹਾਂ ਕਰਕੇ ਫੋਲਡ ਕਰਾਂਗੇ, ਪੋਕਟ ਬਣਾਵਾਂਗੇ। ਠੀਕ ਹੈ ਜੀ। ਇਹਨੂੰ ਪ੍ਰੈਸ ਕਰਦੇ ਜਾਣਾ, ਆਟਾ ਨਾਲ ਹੀ ਚਿਪਕ ਜਾਣਾ ਉਸੇ ਵੇਲੇ। ਇਹ ਦੇਖੋ ਜੀ, ਇੱਕ ਤਾਂ ਇਹ ਤਰੀਕਾ ਹੈਗਾ, ਬਹੁਤ ਹੀ ਵਧੀਆ ਚੌਰਸ ਪਰੌਂਠੀ ਬਣੇਗੀ। ਔਰ ਇਹਨੂੰ ਬਿਲਕੁਲ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਪ੍ਰੈਸ ਕਰਨਾ ਤਾਂ ਕਿ ਸਾਡਾ ਮਟੀਰੀਅਲ ਨਾ ਨਿਕਲੇ ਵਿੱਚੋਂ, ਕਿਉਂਕਿ ਜਿਉਂ-ਜਿਉਂ ਅਸੀਂ ਪ੍ਰੈਸ ਕਰੀ ਜਾਵਾਂਗੇ, ਜਿਹੜੀ ਸਾਡੀ ਬਰੋਕਲੀ ਹੈ ਉਹ ਆਟੇ ਦੇ ਨਾਲ ਚਿਪਕਦੀ ਜਾਏਗੀ ਔਰ ਹਵਾ ਨਹੀਂ ਭਰੇਗੀ ਵਿੱਚ। ਠੀਕ ਹੈ ਜੀ। ਅਗਰ ਕਿਧਰੋਂ ਹਵਾ ਭਰ ਜਾਂਦੀ ਹੈ ਤੇ ਤੁਸੀਂ ਉਹਨੂੰ ਪ੍ਰੈਸ ਕਰਕੇ ਨਿਕਾਲ ਦਿਓ, ਹਵਾ ਨਹੀਂ ਭਰਨੀ ਚਾਹੀਦੀ। ਅਗਰ ਫੁਲਕੇ ਦੇ ਵਿੱਚ ਹਵਾ ਭਰੇਗੀ ਤੇ ਉਹ ਜਲਦੀ ਟੁੱਟਣ ਦਾ ਚਾਂਸ ਹੁੰਦੇ ਨੇ। ਬਿਲਕੁਲ ਹਲਕੇ ਹਲਕੇ ਹੱਥਾਂ ਦੇ ਨਾਲ, ਧੂੜੇ ਦੀ ਸਹਾਇਤਾ ਦੇ ਨਾਲ ਤੁਸੀਂ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਬਣਾਈ ਜਾਣਾ। ਬਹੁਤ ਹੀ ਵਧੀਆ ਤੇ ਟੇਸਟੀ ਪਰੌਂਠੀ ਬਣੇਗੀ ਤੇ ਬੱਚੇ ਵੀ ਖੁਸ਼ ਹੋਣਗੇ। ਦਹੀਂ ਨਾਲ ਉਹਨਾਂ ਨੂੰ ਦਿਓ, ਮਲਾਈ ਨਾਲ ਦਿਓ, ਮੱਖਣ ਨਾਲ ਦਿਓ, ਜਿਸ ਦੇ ਨਾਲ ਬੱਚੇ ਖੁਸ਼ ਹੋ ਕੇ ਖਾਂਦੇ ਨੇ ਔਰ ਹੈਲਦੀ ਪਰੌਂਠਾ ਉਹਨਾਂ ਦੇ ਅੰਦਰ ਜਾਏਗਾ, ਕਿਉਂਕਿ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਮੈਂ ਬੱਚਿਆਂ ਨੂੰ ਹੈਲਦੀ ਫੂਡ ਦੇਵਾਂ। ਇਹ ਦੇਖੋ ਜੀ, ਬਿਲਕੁਲ ਬਾਹਰ ਨਹੀਂ ਨਿਕਲਿਆ ਔਰ ਤੁਹਾਡਾ ਦੇਖੋ ਸਾਰੀ ਬਰੋਕਲੀ ਵੀ ਨਜ਼ਰ ਆ ਰਹੀ ਹੈ, ਪਰ ਬਾਹਰ ਵੀ ਨਹੀਂ ਨਿਕਲੀ। ਇਹ ਦੇਖੋ ਜੀ, ਕਿੰਨੀ ਵਧੀਆ ਬਣ ਗਈ ਹੈ ਪਰੌਂਠੀ। ਇੱਕ ਹੋਰ ਮੈਂ ਤੁਹਾਨੂੰ ਤਰੀਕਾ ਦੱਸਾਂਗੀ ਬਣਾਉਣ ਦਾ। ਪੇੜਾ ਲੈ ਕੇ, ਤੇ ਸੇਮ ਪੇੜਾ ਲੈਣਾ, ਛੋਟਾ ਹੀ ਸਾਈਜ਼ ਦਾ, ਜ਼ਿਆਦਾ ਵੱਡਾ ਨਹੀਂ ਲੈਣਾ। ਇਹਦੀਆਂ ਬਿਲਕੁਲ ਤਹਿਆਂ ਖੁੱਲ੍ਹ ਜਾਂਦੀਆਂ ਨੇ ਜਦੋਂ ਤੁਸੀਂ ਪਰੌਂਠੀ ਖੋਲ੍ਹਦੇ ਹੋ, ਤਾਂ ਬਹੁਤ ਹੀ ਵਧੀਆ ਲੱਗਦਾ, ਬੱਚੇ ਖੁਸ਼ ਹੁੰਦੇ ਨੇ ਫਿਰ ਖਾ ਕੇ। ਇਸ ਤਰ੍ਹਾਂ ਤੁਸੀਂ ਵੇਲ ਲੈਣਾ। ਦੇਖੋ, ਬਿਲਕੁਲ ਸਿਮ ਤੇ ਬਣ ਰਹੀ ਹੈ, ਮੈਂ ਜ਼ਿਆਦਾ ਸੇਕ ਨਹੀਂ ਤੇਜ਼ ਕੀਤਾ, ਹਲਕਾ ਹਲਕਾ ਸੇਕ ਤੇ ਬਣਾਉਣਾ। ਇਸ ਤਰ੍ਹਾਂ ਹੀ ਤੁਸੀਂ ਇਹਨੂੰ ਫੈਲਾ ਲੈਣਾ ਪਹਿਲੇ ਪਰੌਂਠੇ ਦੇ ਉੱਤੇ। ਜਿੰਨਾ ਮਟੀਰੀਅਲ ਵਿੱਚ ਆ ਸਕਦਾ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪਾਓ, ਤਾਂ ਕਿ ਬੱਚੇ ਵੀ ਖੁਸ਼ ਹੋ ਕੇ ਖਾਣ। ਠੀਕ ਹੈ ਜੀ। ਹੁਣ ਇਹਨੂੰ ਅਸੀਂ ਤਿਕੋਨਾ ਫੋਲਡ ਕਰਾਂਗੇ ਇਸ ਤਰ੍ਹਾਂ। ਸਾਈਡਾਂ ਬਿਲਕੁਲ ਬੰਦ ਕਰ ਦੇਣੀਆਂ ਨੇ ਤਾਂ ਕਿ ਤੁਹਾਡਾ ਮਟੀਰੀਅਲ ਨਾ ਨਿਕਲੇ ਵਿੱਚੋਂ। ਤੇ ਇੱਕ ਹੋਰ ਅਸੀਂ ਫੋਲਡ ਕਰ ਦਾਂਗੇ। ਇਹ ਵੀ ਪਰੌਂਠਾ ਬਹੁਤ ਹੀ ਵਧੀਆ ਬਣੇਗਾ, ਤਿਕੋਨਾ ਪਰੌਂਠਾ ਵੀ। ਬਿਲਕੁਲ ਸਾਈਡਾਂ ਨੂੰ ਬੰਦ ਕਰਨਾ, ਸਭ ਤੋਂ ਪਹਿਲੇ ਸਾਈਡਾਂ ਬੰਦ ਕਰਨੀਆਂ ਨੇ, ਫਿਰ ਹੌਲੀ ਹੌਲੀ ਤੁਸੀਂ ਇਸ ਤਰ੍ਹਾਂ ਪ੍ਰੈਸ ਕਰਦੇ ਜਾਣਾ।
ਬੜੇ ਪਿਆਰ ਨਾਲ ਇਹਨੂੰ ਪਕੜਨਾ, ਕਿਉਂਕਿ ਅਸੀਂ ਅਗਰ ਜ਼ਿਆਦਾ ਤੇਜ਼ ਫੜਾਂਗੇ ਜਾਂ ਪ੍ਰੈਸ ਜ਼ਿਆਦਾ ਕਰਾਂਗੇ ਤੇ ਉਹ ਸਾਰਾ ਮਟੀਰੀਅਲ ਨਿਕਲ ਜਾਏਗਾ। ਪਹਿਲੇ ਤੁਸੀਂ ਇਹਨੂੰ ਸੈੱਟ ਕਰਨਾ, ਵੇਲਣਾ ਬਾਅਦ 'ਚ, ਠੀਕ ਹੈ ਜੀ। ਧੂੜਾ ਲਗਾ ਕੇ ਹਲਕਾ ਹਲਕਾ ਤਰ੍ਹਾਂ ਪ੍ਰੈਸ ਕਰਨਾ, ਬਿਲਕੁਲ ਹਲਕੇ ਹੱਥਾਂ ਨਾਲ। ਵੇਲਣਾ ਬਿਲਕੁਲ ਉਂਗਲਾਂ ਤੇ ਚੱਲਣਾ ਚਾਹੀਦਾ ਤੇ ਥੋੜ੍ਹਾ ਥੋੜ੍ਹਾ ਪ੍ਰੈਸ ਕਰੀ ਜਾਣਾ ਹਲਕਾ ਹਲਕਾ। ਇਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਤਿਕੋਨਾ ਪਰੌਂਠਾ ਵੀ ਕਿੰਨਾ ਵਧੀਆ ਬਣ ਗਿਆ ਔਰ ਸਾਡਾ ਮਟੀਰੀਅਲ ਬਿਲਕੁਲ ਵੀ ਬਾਹਰ ਨਹੀਂ ਗਿਆ। ਦੇਖ ਲਓ ਕਿੰਨਾ ਵਧੀਆ ਪਰੌਂਠਾ ਬਣ ਗਿਆ। ਮੈਂ ਤੁਹਾਨੂੰ ਨਜ਼ਦੀਕ ਤੇ ਦਿਖਾਨੀ ਹਾਂ। ਇਹ ਦੇਖੋ ਜੀ, ਕਿੰਨਾ ਵਧੀਆ ਬਣ ਗਿਆ। ਮਟੀਰੀਅਲ ਸਾਰਾ ਵਿੱਚ ਹੈ। ਅਗਰ ਚੌਪ ਕਰੋਗੇ ਤੁਸੀਂ ਤਾਂ ਚੌਪਰ ਤੇ ਬਹੁਤ ਹੀ ਵਧੀਆ ਹੋ ਜਾਣਾ। ਜੇ ਤੁਸੀਂ ਉਂਝ ਕੱਦੂਕਸ ਕਰੋਗੇ ਤੇ ਉਹ ਅੱਛਾ ਨਹੀਂ ਮਟੀਰੀਅਲ ਬਣਨਾ। ਚੌਪਰ ਦੇ ਵਿੱਚ ਸਾਰਾ ਮਟੀਰੀਅਲ ਸੁੱਟ ਦਿਓ ਜੋ ਜੋ ਤੁਸੀਂ ਪਾਉਣਾ, ਪਿਆਜ਼, ਲਸਣ ਜਾਂ ਹਰੀ ਮਿਰਚ, ਧਨੀਆ, ਜੋ ਵੀ ਪਾਉਣਾ। ਅੱਜ ਮੈਂ ਪਾਏ ਨੇ ਮੂਲੀ ਦੇ ਪੱਤੇ। ਧਨੀਏ ਦੀ ਬਜਾਏ ਮੈਂ ਮੂਲੀ ਦੇ ਪੱਤੇ ਪਾਏ ਨੇ, ਕਿਉਂਕਿ ਮੂਲੀ ਦੇ ਪੱਤੇ ਦਾ ਤੇ ਬਰੋਕਲੀ ਦਾ ਬਹੁਤ ਹੀ ਜ਼ਿਆਦਾ ਟੇਸਟ ਆਉਂਦਾ। ਹੁਣ ਸਾਡੇ ਦੋਨੋਂ ਸਾਈਡਾਂ ਅੱਛੀ ਤਰ੍ਹਾਂ ਪੱਕ ਗਈਆਂ ਨੇ ਤੇ ਹੁਣ ਅਸੀਂ ਲਗਾਵਾਂਗੇ ਘਿਓ, ਠੀਕ ਹੈ ਜੀ। ਘਿਓ ਲਗਾਉਣਾ, ਸਭ ਤੋਂ ਪਹਿਲਾਂ ਤੁਹਾਡਾ ਇਹ ਕੰਮ ਹੈ ਕਿ ਪੌਣੇ ਦੇ ਨਾਲ ਧੂੜੇ ਨੂੰ ਅਸੀਂ ਉਤਾਰ ਦੇਣਾ, ਕਿਉਂਕਿ ਜਦੋਂ ਅਸੀਂ ਘਿਓ ਲਗਾ ਦਾਂਗੇ, ਨਾਲ ਹੀ ਚਿਪਕ ਜਾਏਗਾ। ਹੁਣ ਸਾਡੀ ਪਰੌਂਠੀ ਸੁੱਕੀ ਹੈ ਤੇ ਅਸੀਂ ਹੁਣ ਉਤਾਰ ਸਕਦੇ ਹਾਂ। ਇਹ ਦੇਖੋ ਜੀ, ਨਜ਼ਦੀਕ ਤੋਂ ਕਰਕੇ ਦਿਖਾ ਰਹੀ ਹਾਂ ਮੈਂ ਤੁਹਾਨੂੰ, ਬਿਲਕੁਲ ਵੀ ਧੂੜਾ ਨਹੀਂ ਹੈਗਾ। ਹੁਣ ਧੂੜੇ ਨੂੰ ਬਿਲਕੁਲ ਉਤਾਰ ਦੇਣਾ, ਕਿਉਂਕਿ ਅਸੀਂ ਧੂੜੇ ਦੀ ਸਹਾਇਤਾ ਨਾਲ ਹੀ ਪਰੌਂਠੀ ਬਣਾ ਰਹੇ ਹਾਂ। ਹੁਣ ਅਸੀਂ ਲਗਾਵਾਂਗੇ ਦੇਸੀ ਘਿਓ। ਤੁਸੀਂ ਜੋ ਮਰਜ਼ੀ ਲਗਾ ਸਕਦੇ ਹੋ, ਰਿਫਾਈਨਡ ਲਗਾ ਲਓ, ਪਰ ਮੈਂ ਨਹੀਂ ਲਗਾਉਂਦੀ ਪਰੌਂਠੀ ਤੇ। ਰਿਫਾਈਨਡ ਬਿਲਕੁਲ ਨਹੀਂ ਅਸੀਂ ਯੂਜ਼ ਕਰਦੇ ਪਰੌਂਠੀ ਤੇ, ਕਿਉਂਕਿ ਇਹ ਗੋਡਿਆਂ ਵਾਸਤੇ ਬਹੁਤ ਹਾਨੀਕਾਰਕ ਹੈ। ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਬੱਚਿਆਂ ਨੂੰ ਦੇਸੀ ਘਿਓ ਦੀ ਪਰੌਂਠੀ ਬਣਾ ਕੇ ਖਵਾਇਆ ਕਰੋ। ਹੁਣ ਥੋੜ੍ਹਾ ਜਿਹਾ ਹਲਕਾ ਜਿਹਾ ਅਸੀਂ ਸੇਕ ਤੇਜ਼ ਕਰਤਾ, ਕਿਉਂਕਿ ਸਾਨੂੰ ਪਤਾ ਹੈ ਕਿ ਸਾਡੀ ਜਿਹੜੀ ਪਰੌਂਠੀ ਹੈ ਅੰਦਰੋਂ ਪੱਕ ਚੁੱਕੀ ਹੈ ਅੱਛੀ ਤਰ੍ਹਾਂ। ਤੇ ਟਾਈਮ ਜ਼ਰੂਰ ਇਹਦੇ ਤੇ ਲੱਗਦਾ, ਪਰ ਬਹੁਤ ਅੱਛੀ ਪਰੌਂਠੀ ਬਣਦੀ ਹੈ। ਹੁਣ ਅਸੀਂ ਇਹਨੂੰ 2 ਮਿੰਟ ਪੱਕਣ ਦੇਵਾਂਗੇ। ਥੋੜ੍ਹਾ ਸੇਕ ਮੈਂ ਤੇਜ਼ ਕੀਤਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਪਰੌਂਠੀ ਬਣ ਗਈ ਹੈ। ਇਹ ਵੇਖੋ ਜੀ, ਗਰਮ ਹੈਗੀ ਹੈ। ਮੈਂ ਤੁਹਾਨੂੰ ਦਿਖਾਨੀ ਹਾਂ ਅੱਛੀ ਤਰ੍ਹਾਂ। ਨਾਲ ਦਹੀਂ ਦੇ ਨਾਲ ਤੁਸੀਂ ਪਰੌਂਠੀ ਦਿਓ। ਇਹ ਦੇਖੋ, ਪਿੱਛੇ ਦੇਖੋ ਜੀ, ਤਹਿ ਕਿੰਨੀ ਵਧੀਆ ਇਹਦੀ ਤਹਿ ਆਈ ਹੈ। ਇਸ ਤਰ੍ਹਾਂ ਤੁਹਾਨੂੰ ਤਿਕੋਨੀ ਪਰੌਂਠੀ ਦੀ ਵੀ ਆਏਗੀ। ਇਹ ਦੇਖੋ, ਅਲੱਗ ਹੋ ਜਾਂਦੀ ਬਿਲਕੁਲ ਤਹਿ। ਹੁਣ ਤੁਸੀਂ ਬੰਦ ਕਰ ਦਿਓ ਬੇਸ਼ੱਕ ਇਹਨੂੰ ਤੇ ਤੁਸੀਂ ਮਜ਼ੇ ਨਾਲ ਦਹੀਂ ਦੇ ਨਾਲ ਇਸ ਨੂੰ ਖਾਓ ਤੇ ਇੰਜੋਏ ਕਰੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।